ਇਹਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਕਾਨਫਰੰਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ। ਪਹਿਲਾਂ ਤੁਹਾਨੂੰ ਕਮਿਸ਼ਨਰੇਟ ਦੇ ਵਿੱਚ ਸਾਰਿਆਂ ਦੇ ਮਿਲਣ ਦਾ, ਸਾਰਿਆਂ ਨਾਲ ਮਿਲਣ ਦਾ ਮੌਕਾ ਮੈਨੂੰ ਮਿਲਦਾ ਰਿਹਾ, ਜਦੋਂ ਮੈਂ ਇੱਥੇ ਡੀਸੀਪੀ ਇਨਵੈਸਟੀਗੇਸ਼ਨ ਦੇ ਤੌਰ ਬਤੌਰ ਕੰਮ ਕਰ ਰਿਹਾ ਸੀ। ਤਾਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਜਿਹੜੀ ਹੈਗੀ ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਹੋ- ਆਪਣੇ ਮਿਲੀ ਹੈ, ਜਿਹਦੇ ਵਿੱਚ ਸਾਡੀ ਸਾਰੀਆਂ ਟੀਮਸ ਦਾ, ਡੀ ਡੀਐਸਪੀ ਨਕੋਦਰ ਸਾਡੇ ਮਿਸਟਰ ਸੁਖਪਾਲ ਸਿੰਘ, ਸਾਡੇ ਐਸਪੀਡੀ ਸਰਦਾਰ ਸਰਬਜੀਤ ਸਿੰਘ ਰਾਏ, ਇਹਨਾਂ ਦੀਆਂ ਜਿਹੜੀਆਂ ਟੀਮਸ ਹੈਗੀਆਂ ਸਾਡੀਆਂ, ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ। ਇਹਦੇ ਵਿੱਚ ਪਿੱਛੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਇੱਕ ਜਿਹੜੇ ਨੇ ਇੱਕ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਟੈਰਰਿਸਟ ਜਿਹਨੂੰ ਘੋਸ਼ਿਤ ਕੀਤਾ ਹੋਇਆ ਹੈ, ਗੁਰਪਤਵੰਤ ਸਿੰਘ ਪੰਨੂ, ਅਮਰੀਕਾ ਦੇ ਵਿੱਚ ਰਹਿ ਰਿਹਾ। ਉਹਦਾ ਜਿਹੜਾ ਦੇਸ਼ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਦਹਿਸ਼ਤ ਫੈਲਾਉਣ ਦਾ ਜਿਹੜਾ ਉਹਦਾ ਟੀਚਾ ਹੁੰਦਾ, ਤਾਂ ਉਹ ਵੱਖ-ਵੱਖ ਜਿਹੜੇ ਮੋਡਿਊਲ ਤਿਆਰ ਕਰਦਾ ਆਪਣੇ ਸਾਡੇ ਜਿਹੜੀ ਸਟੇਟ ਦੇ ਅਗੇਂਸਟ ਜਿਹੜੀ ਹੈਗੀ ਆ, ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੇ ਕੰਮ ਕਰਦਾ ਕਿ ਸਾਡੇ ਵਿੱਚ ਜਿਹੜੇ ਆਪਸੀ ਜਿਹੜਾ ਭਾਈਚਾਰਕ ਸਾਂਝ ਖਤਮ ਹੋਵੇ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਤਕਰਾਰ ਹੋਵੇ। ਤਾਂ ਇਸ ਜਿਹੜਾ ਹੈਗਾ ਇੱਕ ਅ, ਜਿਹੜਾ ਅਸੀਂ ਕੇਸ ਬਸਟ ਕੀਤਾ ਹੈਗਾ, ਇੱਕ ਮੋਡਿਊਲ ਬਸਟ ਕੀਤਾ, ਉਹਦੇ ਵਿੱਚ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਇੱਕ ਬਲਕਰਨ ਸਿੰਘ ਨਾਂ ਦੇ ਜਿਹੜਾ ਹੈਗਾ ਉਹਦਾ ਅੱਗੇ ਵਿਅਕਤੀ, ਉਹਦਾ ਨਾਂ ਕੈਨੇਡਾ ਦੇ ਵਿੱਚ ਇੱਕ ਅ, ਰਹਿੰਦਾ ਹੈਗਾ, ਜੋ ਨਕੋਦਰ ਏਰੀਏ ਦਾ ਜਿਹੜਾ ਹੈਗਾ ਰਹਿਣ ਵਾਲਾ ਹੈਗਾ, ਖਾਨਪੁਰ ਢੱਡੇ ਉਹਦੇ ਪਿੰਡ ਸੀ, ਬਟ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬਲਕਰਨ ਸਿੰਘ ਉੱਥੇ ਰਹਿ ਰਿਹਾ। ਜਿਹੜਾ ਬਲਕਰਨ ਸਿੰਘ ਹੈਗਾ, ਪਹਿਲਾਂ ਤੁਹਾਡੇ ਜਿਹੜੀ ਹੈਗੀ ਇੱਕ ਅ, ਤੁਹਾਡੇ ਅ, ਧਿਆਨ ਦੇ ਵਿੱਚ ਹੋਣਾ ਕਿ ਇੱਕ ਵਾਰਦਾਤ ਜਿਹੜੀ ਹੈਗੀ ਹੈ ਨੰਗਲ ਅ, ਪਿੰਡ ਥਾਣਾ ਫਿਲੌਰ ਦੇ ਵਿੱਚ ਪੈਂਦਾ, ਉੱਥੇ ਟ- ਆਪਣੇ ਭੀਮ ਰਾਓ ਅ, ਡਾਕਟਰ ਜਿਹੜੇ ਹੈਗੇ ਆਪਣੇ ਅੰਬੇਦਕਰ ਸਾਹਿਬ ਦੇ ਜਿਹੜੀ ਹੈਗੀ ਹੈ ਸਟੈਚੂ ਦੇ ਬਾਹਰ ਉਹਨਾਂ ਨੇ ਸਲੋਗਨ ਵਗੈਰਾ ਲਿਖ ਲਿਖੇ ਸੀ, ਜਿਹੜਾ ਅਸੀਂ ਕੇਸ ਬਸਟ ਕਰ ਲਿਆ ਸੀ। ਇਹ ਪਚਾਸੀ ਨੰਬਰ ਅ, ਮੁਕੱਦਮਾ ਦਰਜ ਹੋਇਆ ਸੀ ਇਕੱਤੀ ਤਿੰਨ ਪੱਚੀ ਨੂੰ। ਉਹਦੇ ਵਿੱਚ ਵੀ ਜਿਹੜਾ ਬਲਕਰਨ ਸਿੰਘ ਦਾ ਜਿਹੜਾ ਹੈਗਾ ਰੋਲ ਆਇਆ ਸੀ। ਉਹ ਸਾਡਾ ਉਸ ਕੇਸ ਦੇ ਵਿੱਚ ਵੀ ਜਿਹੜਾ ਅਕਿਊਜ਼ ਸੀ, ਉਹਦੇ ਨਾਲ ਜਿਹੜੇ ਹੋਰ ਅ, ਜਿਹੜੇ ਸਹਿ ਦੋਸ਼ੀ ਸੀ, ਅਸੀਂ ਦੋ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਸੀ। ਬਾਕੀ ਜਿਹੜੇ ਦੋ ਜਿਹੜੇ ਬਾਹਰ ਬੈਠੇ ਸੀ ਬਲਕਰਨ ਦੇ ਨਾਲ ਦੇ ਸਾਥੀ, ਉਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਹੋਇਆ।
ਤਾਂ ਸਾਡੇ ਕੋਲ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਬਲਕਰਨ ਸਿੰਘ ਹੈ ਵਿਦੇਸ਼ 'ਚ ਬੈਠਾ ਤੇ ਇਹ ਗੁਰਪਤਵੰਤ ਸਿੰਘ ਪੰਨੂ, ਗੁਰਪਤਵੰਤ ਪੰਨੂ ਨੇ ਇੱਕ ਜਿਹੜੀ ਵੀਡੀਓ ਵੀ ਜਿਹੜੀ ਹੈਗੀ ਵਾਇਰਲ ਕੀਤੀ ਸੀ, ਜਿਸ ਦੇ ਵਿੱਚ ਉਹਨੇ ਅ, ਜਿਹੜਾ ਹੈਗਾ ਪਾਇਆ ਸੀ ਕਿ ਸਟੇਟ ਕਾਲਜ ਜਿਹੜਾ ਹੈਗਾ ਅ, ਉੱਥੇ ਨਕੋਦਰ ਦਾ ਤੇ ਇੱਕ ਸਕੂਲ ਨੈਸ਼ਨਲ ਜਿਹੜਾ ਹੈਗਾ ਕਾਲਜ ਤੇ ਇੱਕ ਸਕੂਲ ਸਟੇਟ ਸਕੂਲ ਆ, ਉਹਦੇ ਦੀਵਾਰਾਂ ਦੇ ਉੱਪਰ ਤੇ ਇੱਕ ਉੱਥੇ ਅੰਡਰ ਬ੍ਰਿਜ ਪੈਂਦਾ, ਉੱਥੇ ਉਹਨਾਂ ਨੇ ਜਿਹੜੇ ਖਾਲਿਸਤਾਨ ਦੇ ਪੱਖੀ ਜਿਹੜੇ ਸਲੋਗਨ ਲਾਏ ਸੀ ਤੇ ਜਿਹੜੇ ਉੱਥੇ ਉਹਦੇ ਫਲੈਗ ਉਹਦੇ ਆਪਣੇ ਜਿਹੜੇ ਹੈਗੇ ਝੰਡੇ ਉੱਥੇ ਜਿਹੜੇ ਖਾਲਿਸਤਾਨ ਦੇ ਬਣਾ ਕੇ ਸਿੱਖਸ ਫॉर ਜਸਟਿਸ ਦੇ ਨਾਅਰੇ ਵਗੈਰਾ ਉੱਥੇ ਲਿਖੇ ਸੀ। ਤਾਂ ਅਸੀਂ ਉਹਦੀ ਜਿਹੜੀ ਹੈਗੀ ਡੀਪਲੀ ਜਿਹੜੀ ਇਨਵੈਸਟੀਗੇਟ ਕਰ ਰਹੇ ਸੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲ ਤੱਥ ਸਾਹਮਣੇ ਆਏ ਕਿ ਜਿਹੜਾ ਬਲਕਰਨ ਸਿੰਘ ਹੈ, ਬਲਕਰਨ ਸਿੰਘ ਦਾ ਇੱਕ ਰੀਅਲ ਬ੍ਰਦਰ ਹੈ ਜਿਹੜਾ ਹੈਗਾ ਜਿਹੜਾ ਹੈਗਾ ਜਸਕਰਨਪ੍ਰੀਤ ਸਿੰਘ। ਜਸਕਰਨਪ੍ਰੀਤ ਸਿੰਘ ਬਲਕਰਨ ਸਿੰਘ ਦਾ ਬ੍ਰਦਰ ਹੈ। ਜਿਹੜਾ ਜਸਕਰਨ ਸਿੰਘ ਜਸਕਰਨਪ੍ਰੀਤ ਹੈਗਾ, ਇਹ ਜਿਹੜਾ ਉਹਦੇ ਨਾਲ ਮਿਲ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ, ਹੋਰ ਵੀ ਵਾਰਦਾਤਾਂ ਨੂੰ ਕਰਨ ਦੇ ਵਿੱਚ ਜਿਹੜੀਆਂ ਅੰਜਾਮ ਦੇਣ ਦੇ ਵਿੱਚ ਇਹ- ਇਹਦੀ ਜਿਹੜੀ ਫਿਰਾਕ ਸੀ ਤੇ ਇਹਨੇ ਜਿਹੜੀਆਂ ਨੇ ਤਿੰਨ ਵਾਰਦਾਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹ ਇਹਨਾਂ ਨੇ ਕੀਤੀਆਂ। ਤਾਂ ਜਿਹਦੇ ਵਿੱਚ ਇੱਕ ਅਸੀਂ ਫਿਗਰ ਆਊਟ ਜਿਹੜੇ ਦੋਸ਼ੀ ਜਿਹੜੇ ਹੋਏ, ਇੱਕ ਤੇਜਪਾਲ ਸਿੰਘ, ਇੱਕ ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ। ਜਿਹੜੇ ਤਿੰਨ ਦੋਸ਼ੀ ਹੈਗੇ ਤੇਜਪਾਲ, ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ। ਇਹਨਾਂ ਦੀ ਜਿਹੜੀ ਡੂੰਘਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਦਾ ਹੋਰ ਜਿਹੜਾ ਕੀ ਕੀ ਰੋਲ ਰਿਹਾ। ਤਾਂ ਇਹਦੇ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਇਆ ਕਿ ਇਹਨਾਂ ਨੇ ਜਿਹੜਾ ਅ, ਬਲਕਰਨ ਸਿੰਘ ਹੈ, ਬਲਕਰਨ ਸਿੰਘ ਨੇ ਆਪਣੇ ਉਹਦੇ ਚਾਚੇ ਦਾ ਮੁੰਡਾ ਜਿਹੜਾ ਵੀਰ ਸੁਖਪਾਲ ਹੈ, ਉਹਦੇ ਚਾਚੇ ਦਾ ਮੁੰਡਾ, ਉਹਦੇ ਅਕਾਊਂਟ ਦੇ ਵਿੱਚ ਪੱਚੀ ਹਜ਼ਾਰ ਰੁਪਈਆ ਜਿਹੜਾ ਹੈਗਾ ਉਹਨੇ ਭੇਜਿਆ। ਪੱਚੀ ਹਜ਼ਾਰ ਰੁਪਈਆ ਭੇਜ ਕੇ ਉਹਨੂੰ ਇਹ ਜਿਹੜਾ ਟਾਰਗੇਟ ਅੱਗੇ ਦਿੱਤਾ ਜਿਹੜਾ ਇਹ ਕੰਮ ਕਰਨ ਵਾਸਤੇ ਕਿ ਇਹ ਨਾਅਰੇ ਵਗੈਰਾ ਲਿਖਣ ਵਾਸਤੇ, ਸਲੋਗਨ ਲਿਖਣ ਵਾਸਤੇ, ਜਿਹਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਆਪਸੀ ਜਿਹੜਾ ਭਾਈਚਾਰਕ ਸਾਂਝ ਜਿਹੜੀ ਖਤਮ ਹੋਵੇ ਤੇ ਲੜਾਈ ਝਗੜੇ ਵਧਣ। ਜਿਹੜਾ ਵੀਰ ਸੁਖਪਾਲ ਸੀ, ਉਹ ਜਿਹੜਾ ਇਹ ਬੀਏ ਪਾਰਟ ਵਨ ਦਾ ਨੈਸ਼ਨਲ ਕਾਲਜ ਨਕੋਦਰ ਦੇ ਵਿੱਚ ਸਟੂਡੈਂਟ ਹੈ, ਜਿਹਦੀ ਉਮਰ ਜਿਹੜੀ ਅਠਾਰਾਂ ਉੱਨੀ ਸਾਲ ਜਿਹੜੀ ਉਮਰ ਹੈ। ਇਸੇ ਤਰੀਕੇ ਨਾਲ ਹੀ ਜਿਹੜਾ ਕਾਰਤਿਕ ਬਾਗੀ ਹੈ, ਉਹਦੀ ਵੀ ਉੱਨੀ ਕੁ ਸਾਲ ਉਮਰ ਹੈ, ਉਹ ਵੀ ਸਟੂਡੈਂਟ ਬੀਏ ਪਾਰਟ ਟੂ ਦਾ ਸਟੂਡੈਂਟ ਹੈਗਾ ਡੀਏਵੀ ਕਾਲਜ ਨਕੋਦਰ ਦਾ। ਜਿਹੜਾ ਤੀਸਰਾ ਅਸੀਂ ਅਰੈਸਟ ਕੀਤਾ ਤੇਜਪਾਲ, ਉਹ ਦਸ ਪਲੱਸ ਟੂ ਉਹਨੇ ਪਾਸ ਕੀਤੀ ਹੋਈ ਹੈ। ਉਹਦਾ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਕੀ ਕੀ ਰੋਲ ਰਿਹਾ, ਇਹਨਾਂ ਤਿੰਨਾਂ ਦੀ ਕਿਵੇਂ ਆਪਸ ਦੇ ਵਿੱਚ ਕਿੱਥੋਂ ਅ, ਇਹ ਇਸ ਤਰੀਕੇ ਉਹਦੇ ਤੋਂ ਕਨਵਿੰਸ ਹੋਏ ਜਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਅੱਗੇ ਕਿਸ ਤਰੀਕੇ, ਉਹਦੀ ਅਸੀਂ ਡੀਪਲੀ ਜਿਹੜੀ ਹੈਗੀ ਆ, ਅਸੀਂ ਇਹਨਾਂ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਤਾਂ ਇਹ ਜਿਹੜੇ ਹੈਗੇ ਸੀ ਕਿ ਇਹਨਾਂ ਨੇ ਜਿਹੜੀ ਇਹ ਵਾਰਦਾਤ ਕੀਤੀ ਸੀ, ਇਹ ਤੇਰਾਂ ਤੇ ਚੌਦਾਂ ਦੀ ਜਿਹੜੀ ਇੰਟਰਵੀਨਿੰਗ ਨਾਈਟ ਹੈਗੀ ਹੈ, ਤੇਰਾਂ ਚੌਦਾਂ ਫਰਵਰੀ ਦੀ ਇੰਟਰਵੀਨਿੰਗ ਨਾਈਟ ਹੈ, ਉਦੋਂ ਇਹਨਾਂ ਨੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਹੈਗੀ ਆ ਇੰਡੀਆ ਨੂੰ ਧਮਕੀ ਦਿੱਤੀ ਸੀ ਕਿ ਜਿਹੜੀ ਹੈਗੀ ਆ ਮੈਂ ਸਲੋਗਨ ਲਿਖ ਦਿੱਤੇ ਆ ਇੱਥੇ, ਤੁਸੀਂ ਕੀ ਕਰ ਸਕਦੇ ਹੋ ਮੇਰਾ ਜਾਂ ਟਰੇਸ ਕਰਕੇ ਦਿਖਾਓ। ਇਸ ਤਰੀਕੇ ਨਾਲ ਉਹਨੇ ਜਿਹੜੀ ਆਪਣੀ ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀ। ਤਾਂ ਉਹ ਅਸੀਂ ਕੇਸ ਨੂੰ ਜਿਹੜਾ ਹੈਗਾ ਹੱਲ ਕਰ ਲਿਆ ਹੈਗਾ। ਇਹਦੇ ਵਿੱਚ ਸਾਡੀਆਂ ਜਿਹੜੀਆਂ ਇਹਨਾਂ ਨੇ ਤਿੰਨ ਥਾਂ ਦੇ ਉੱਤੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਹੋਰ ਸੀ। ਹੁਣ ਇਹਦੇ ਇੱਕ ਪੁੱਛਗਿੱਛ ਦੇ ਵਿੱਚ ਆਇਆ ਕਿ ਜਿਹੜਾ ਜਸਕਰਨਪ੍ਰੀਤ ਸਿੰਘ ਹੈ, ਬਲਕਰਨ ਸਿੰਘ ਦਾ ਭਰਾ ਹੈਗਾ, ਇਹ ਪੰਦਰਾਂ ਵੀਹ ਦਿਨ ਤੋਂ ਪਹਿਲਾਂ ਜਿਹੜਾ ਹੈਗਾ ਡੰਕੀ ਰੂਟ ਦੇ ਰਾਹੀਂ ਜਿਹੜਾ ਹੈਗਾ ਯੂਕੇ ਚਲਾ ਗਿਆ।
ਤਾਂ ਇਹਦੀ ਵੀ ਅਸੀਂ ਜਿਹੜੀ ਤਫਤੀਸ਼ ਕਰਾਂਗੇ ਕਿ ਇਹ ਕਿਸ ਰੋ ਦੇ ਰਾਹੀਂ ਗਿਆ, ਕਿਸ ਇਹਨੇ ਇਹਦੀ ਭੱਜਣ ਦੇ ਵਿੱਚ ਮਦਦ ਕੀਤੀ ਆ ਜਾਂ ਅ, ਕਿਸੇ ਨੂੰ ਇਹਦੇ ਫੈਕਟਸ ਪਤਾ ਸੀ ਜਾਂ ਕਿ ਨਹੀਂ ਪਤਾ ਸੀ। ਤਾਂ ਇਹ ਜਿਹੜਾ ਜਸਕਰਨਪ੍ਰੀਤ ਸਿੰਘ ਹੈ, ਇਹਦੇ ਤੇ ਵੀ ਜਿਹੜਾ ਇਹ ਸਾਡਾ ਮੇਨ ਅਕਿਊਜ਼ਡ ਹੈਗਾ, ਅਸੀਂ ਇਹਨੂੰ ਵੀ ਜਿਹੜਾ ਹੈਗਾ ਵਿਦੇਸ਼ ਤੋਂ ਲਿਆਉਣ ਲਈ ਇੱਦਾਂ ਇਸ ਜਿਹੜੇ ਇਸ ਤਰ੍ਹਾਂ ਦੇ ਸਾਰੀ ਲੀਗਲ ਪ੍ਰੋਸੀਜਰ ਅਸੀਂ ਪੂਰਾ ਕਰਕੇ ਉਹਦੇ ਵਿੱਚ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਸਾਡੀ ਇਹਦੀ ਪ੍ਰਾਇਮਰੀ ਸਾਡੀ ਬੇਸਿਕ ਡਿਊਟੀ ਹੈ, ਉਹਨੂੰ ਕਰ।